ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਮਹਿਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ, ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪੇਂਡੂ ਜੱਟ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ। ਅਸਲ ਦੇ ਵਿੱਚ ਕੀ ਆ, ਸਾਡੇ ਅਕਲ ਤੇ ਪਰਦਾ ਪੈ ਗਿਆ ਸੀ, ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ।
ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ, ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ। ਸਾਡੀ ਅਕਲ ਤੇ ਇਹ ਜਿਹਾ ਪਰਦਾ ਪਿਆ, ਸਾਨੂੰ ਕੁਝ ਨਹੀਂ ਸੁੱਝਿਆ। ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ, ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ, ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ। ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ। ਚਲੋ ਤੁਹਾਨੂੰ ਪਤਾ ਹੀ ਆ, ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ, ਅਸੀਂ ਠੀਕ ਠਾਕ ਘਰੋਂ ਹੀ ਹਾਂ। ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ ਬਹੁਤੇ ਵੀ ਚੱਲ ਪਏ, ਅਸੀਂ ਸਿੱਧੀਆਂ ਵੀਡੀਓ ਪਾਉਣ ਲੱਗ ਜਾਂਗੇ ਸਹੀ ਸਾਫ਼ ਸੁਥਰੀ। ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਹਾਂ, ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ।
ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।